ਅਸੀਂ ਸਮਝਾਉਣਾ ਨਹੀਂ, ਚੱਕ ਕੇ ਲੈ ਜਾਣੇ ਆ ਬੱਚੇ, ਬੱਚੇ ਬਾਅਦ ਚ ਮਿਲਣੇ ਨਹੀਂ ਤੇ ਤੁਸੀਂ ਜੇਲ੍ਹ ਜਾਓਗੇ, ਫੇਰ ਨਾ ਕਿਹੋ ਕਿ ਕੀ ਹੋ ਗਿਆ। ਠੀਕ ਹੈ? ਇੱਕ ਵਾਰੀ ਤੁਹਾਨੂੰ ਸਮਝਾ ਰਹੇ ਹਾਂ ਪਿਆਰ ਨਾਲ, ਓਕੇ? ਠੀਕ ਹੈ? ਹਾਂ, ਚੰਗੀ ਗੱਲ ਹੈ, ਨਹੀਂ ਬੱਚੇ ਜਾਂਦੇ, ਵਧੀਆ ਗੱਲ ਹੈ। ਆ ਬੱਚੇ ਇੱਥੇ ਵੈਸੇ ਤਾਂ ਅਸੀਂ ਤਾਂ ਕਹਿੰਦੇ ਸਕੂਲ ਭੇਜੋ, ਕੁਛ ਪੜਨਗੇ, ਕੁਛ ਬਣ ਜਾਣਗੇ।
लिखेगा, पढ़ेगा तो ज्ञान होगा, अच्छा होगा।
ਹਾਂ, ਕੁਛ ਬਣ ਗਿਆ। ਤੁਸੀਂ ਜਿਹੜਾ ਕੰਮ ਕਰਦੇ ਹੋ ਉਹੀ ਥੋੜਾ ਕੰਮ ਇਹਨਾਂ ਕੋਲ ਕਰਾਉਣਾ ਹੈ।
ये सब इधर उधर करेगा,
ਨਾਲੇ ਤੁਹਾਨੂੰ ਵੀ ਸਾਹ ਆਏਗਾ ਥੋੜਾ ਚਿਰ, ਕੋਈ ਦੋ ਤਿੰਨ ਘੰਟੇ ਤੁਸੀਂ ਵੀ ਆਰਾਮਦਾਰੀ ਨਾਲ ਆਪਦਾ ਕੰਮ ਕਰ ਸਕਦੇ ਹੋ, ਬੱਚੇ ਸਕੂਲ ਹੋਣਗੇ ਤਾਂ।
बिगड़ेगा आदमी। हाँ, ये तो बात सही है।
ਨਾਲੇ ਵੇਖੋ, ਮੈਂ ਤੁਹਾਨੂੰ ਦੱਸਿਆ ਨਾ ਮੁਕਤਸਰ ਕੀ ਹੋਇਆ ਸੀ, ਬੋਰੀਆਂ ਡਿੱਗ ਗਈਆਂ ਸੀ ਇੱਕ ਛੋਟੀ ਬੱਚੀ ਉੱਤੇ, ਉਹ ਵੀ ਐਵੇਂ ਕੋਈ ਗਈ ਚੋਰੀ ਕਰਨੀ ਗਈ ਹੋਵੇਗੀ ਤੇ ਉੱਥੇ ਗਈ, ਉਹ ਬੋਰੀਆਂ ਉੱਤੋਂ ਡਿੱਗ ਗਈਆਂ ਤੇ ਉਹ ਵਿਚਾਰੀ ਮਰ ਗਈ। ਤੇ ਨਿੱਕੇ ਨਿੱਕੇ ਬੱਚੇ ਤੁਸੀਂ ਭੇਜ ਦਿੰਦੇ ਹੋ, ਕਿੰਨੇ ਟਰੈਕਟਰ ਟਰਾਲੀਆਂ ਆਉਂਦੇ ਆ, ਬੋਰੀਆਂ ਹੁੰਦੀਆਂ, ਕੀ ਪਤਾ ਕੀ ਬਣ ਜਾਣਾ।
वो तो बात सही है, धक्का लग जाएगा।
ਹਾਂ,
ठीक है, इन लोगों बच्चों की कंप्लेंट हुई है, बच्चे चोरी का सामान उठा लाते हैं।
ਇਹ ਤਾਂ ਗਲਤ ਗੱਲ ਆ ਨਾ, ਜੇ ਗਰੀਬਾਂ ਵਾਸਤੇ ਬਣੇ, ਬੱਚੇ ਨੂੰ ਤਾਂ ਨਾ ਲਿਆਉਣ ਨਾਲ ਫਿਰ।
ਉਹੀ ਤਾਂ ਗੱਲ ਹੈ ਨਾ।
ਤੇ ਬੱਚੇ ਤਾਂ ਹੀ ਲੈ ਕੇ ਆਉਂਦੇ ਆ, ਇਹ ਨਾਲ ਨਾਲ ਚੋਰੀ ਕਰੀ ਜਾਂਦੇ ਆ।
ਸਾਰਿਆਂ ਦੀ सारी बच्चे चोरी नहीं
ਫਿਰ ਬੱਚਿਆਂ ਨੂੰ ਕਿਉਂ ਰੋਲਦੇ ਹੋ ਤੁਸੀਂ ਮੰਡੀ ਦੇ ਵਿੱਚ?
सारी बच्चे चोरी नहीं करता। आपके क्या पास कोई है, कोई सबूत है? कोई सबूत नहीं है।
ਨਹੀਂ ਹੈ।
हमको मतलब
ਬੱਚੇ ਨਾਲ ਲੈ ਕੇ ਆਉਂਦੇ, ਬੱਚੇ ਨਾਲ ਨਾ ਲੈ ਕੇ ਆਓ ਨਾ, ਬੱਚੇ ਨਾਲ ਨਾ ਲੈ।
ਤਾਂ ਨਹੀਂ, ਤਿੰਨ ਤਿੰਨ ਚਾਰ ਚਾਰ ਗੱਟੇ ਚੱਕ ਕੇ ਲੈ ਜਾਂਦੇ ਜਵਾਕ ਇਹਨਾਂ ਦੇ, ਛੇ ਛੇ ਸੱਤ ਸੱਤ ਸਾਲ ਦੇ।
ਉਡਾ ਦਿੰਦੇ ਸਾਰੀ ਜੀ, ਗੱਟਾ ਕਹਿੰਦੇ ਜ਼ਿਮੀਦਾਰ ਦੇ ਦਾ ਲੱਗਦਾ, ਸਾਰੀ ਢੇਰੀ ਉਡਾ ਦਿੰਦੇ।
ਫਿਰ ਆਪਾਂ ਇਹ ਨਾ ਨਾ ਕਹੀਏ ਵੀ ਇਹ ਨਹੀਂ ਕਰਦੇ, ਬਾਹਰੋਂ ਆਉਂਦੇ ਆ।
ਨਾਲ ਚਲੋ, ਕੱਲ ਵੀ ਅਸੀਂ ਇੱਥੇ ਆ, ਕੱਲ ਵੀ ਆਵਾਂਗੇ, ਅੱਜ ਵੀ।
ਠੀਕ ਹੈ।
ਤੁਸੀਂ ਅਸੀਂ ਤੁਸੀਂ ਸ਼ਾਮ ਨੂੰ ਚੋਰੀ ਕਰਦੇ, ਰਾਤ ਨੂੰ ਜਦੋਂ ਤੁਹਾਨੂੰ ਪਤਾ ਤੁਸੀਂ ਵੇਖ ਲੈਂਦੇ ਹੋ ਕੋ- ਕੌਣ ਹੈਗਾ, ਫੋਟੋ ਖਿੱਚ ਲਿਆ ਕਰੋ, ਬਾਅਦ 'ਚ ਅਸੀਂ ਆਪੇ ਲੱਭ ਲਾਂਗੇ ਬੱਚਾ ਕਿੱਥੇ ਆ, ਅਸੀਂ ਲੱਭ ਕੇ ਆਪੇ ਲੈ ਜਾਂਗੇ।
ਹਾਂ।
ਨਹੀਂ, ਫੋਟੋ ਹੀ ਖਿੱਚ ਲਓ, ਕੋਈ ਨਹੀਂ।
बच्चे को उसका मम्मी
ਆਪਾਂ ਤਾਂ ਕਹਿ ਰਹੇ ਹਾਂ ਵੀ ਇਹ ਬਾਹਰੋਂ ਨਹੀਂ ਆਉਂਦੇ, ਇਹ ਝੋਪੜੀਆਂ ਵਾਲੇ ਵੀ ਕਰਦੇ ਆ, ਕੁੱਟ ਸਕਦੇ ਨਹੀਂਗੇ।
ਤੇ ਫਿਰ ਅੱਕਾ ਬੰਦਾ
ਮੰਨ ਲਾ ਤੁਸੀਂ ਪ- ਨਾਲਿਆਂ ਦੇ ਪੁਲਿਸ ਨੇ ਛੱਡਤਾ, ਮੰਨ ਲਓ ਜੇ ਕਿਸੇ ਦੇ ਕੋਈ ਸੱਟ ਫੇਟ ਲੱਗ ਜਾਂਦੀ ਨਾ, ਉਹਨੂੰ ਆਪਾਂ ਸਭ ਤੋਂ ਪਹਿਲਾਂ ਵੀਰ ਮੇਰਾ ਕੁੱਟਣ ਤੋਂ ਪਹਿਲਾਂ ਤੁਸੀਂ ਪੁਲਿਸ ਤੋਂ ਅਗਲਾ ਫੜ ਲੇ। ਜੇ ਆਪਾਂ ਕੁੱਟ ਕੇ ਸੱਟ ਫੇਟ ਲਾ ਲਾ ਕਿ ਜ਼ਖਮੀ ਬੰਦਾ ਕੋਈ ਨਹੀਂ ਅੱਗੋਂ ਫੜ ਕੇ ਜਾਂਦਾ।
ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ, ਹੁਣ ਮੇਰੇ ਮੇਰੇ ਘਰੇ ਨੁਕਸਾਨ ਹੈ, ਮੈਂ ਤਾਂ ਕੁੱਤੇ ਉਹ ਤਾਂ ਮੈਂ ਕੁੱਟੂਗਾ, ਮੈਂ ਉਹਨੂੰ ਰਿਸ਼ਤੇਦਾਰ ਥੋੜੀ ਬਣਾਉਂਗਾ, ਉਹ ਤਾਂ ਮੈਂ ਕੁੱਟੂਗਾ। ਉਧਰੋਂ ਤਾਂ ਕੋਈ ਮੇਰੇ ਤੇ ਗੱਲ ਹੋ, ਉਧਰੋਂ ਕੋਈ ਮੇਰੀ ਭੈਣ ਨੂੰ ਕੋਈ ਛੇੜਦੇ, ਮੈਂ ਉਹ ਗੋਲੀ ਮਾਰੂੰਗਾ ਕਿ ਮੈਂ ਬਹੁਤ ਦੇਖੂੰਗਾ ਵੀ ਬਾਅਦ ਚ ਫੈਸਲਾ ਹੋਊਗਾ।
ਦਾ ਸਾਨੂੰ ਨਹੀਂ ਮਤਲਬ, ਠੀਕ ਹੈ? ਜਿਹੜੀ ਗੱਲ ਅਸੀਂ ਕਰਨਾ ਹੈ ਤੂੰ ਉਹ ਕਰ ਮੇਰਾ ਵੀ।
ਚਲੋ ਠੀਕ ਹੈ, ਹੁਣ
ਵੀ ਦੇਵਾਂਗੇ।
ਹਾਂ।
ਠੀਕ ਹੈ, ਜੋ ਸਾਡੇ ਨਾਲ ਅਫਸਰ ਧੱਕਾ ਕਰੂਗਾ ਤਾਂ ਉਹ ਵੀ ਤੁਹਾਨੂੰ ਪ੍ਰੂਫ ਦੇਵਾਂਗੇ। ਠੀਕ ਹੈ?
ਠੀਕ ਹੈ ਕਿ ਨਹੀਂ?
ਅਸੀਂ ਚੋਰ ਫੜਾਵਾਂਗੇ, ਚੋਰ ਪੰਦਰਾਂ ਮਿੰਟਾਂ ਦਾ ਪਹਿਲਾਂ ਬੰਦਾ ਫੇਰ ਸਾਨੂੰ ਕਹਿ ਦੂਗਾ।
ਤੈਨੂੰ ਸ਼ਾਮੀ ਪੁੱਛਾਂਗੇ ਜੋ ਰਾਜੀ ਜਾਏਗਾ, ਉਲਟਾ ਸਾਨੂੰ ਧਮਕੀ।
ਕੋਈ ਗੱਲ ਨਹੀਂ, ਆਖ ਪੁੱਛ ਲਈ, ਉਦੋਂ ਪੁੱਛਾਂਗੇ। ਤੁਸੀਂ ਬਸ ਇਹ ਬੱਚਾ ਕੋਈ ਚੋਰੀ ਕਰਦਾ, ਬਸ ਕੁਛ ਨਹੀਂ ਕਰ, ਫੋਟੋ ਖਿੱਚ ਲੈਣੀ, ਠੀਕ ਹੈ? ਅਸੀਂ ਆ ਜਾਂਗੇ, ਸਾਨੂੰ ਫੋਟੋ ਵਿਖਾ ਦਿਓ, ਅਸੀਂ ਆਪੇ ਕਰਾਂਗੇ, ਅਸੀਂ ਆਪੇ ਉਹਨਾਂ ਦਾ ਹੱਲ ਕਰਾਂਗੇ, ਠੀਕ ਹੈ?
ਸਹਿਮਤ ਆ ਤੁਹਾਡੀ ਅਫਸਰ ਸਾਡੇ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਤਿਉਹਾਰਾਂ ਦਾ ਮਾਹੌਲ ਹੈ ਤੇ ਇਸ ਟਾਈਮ ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਵੀ ਬੱਚੇ ਭੀਖ ਮੰਗਦੇ ਉਹਨਾਂ ਨੂੰ ਰੋਕਿਆ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ ਅਠਾਈ ਬੱਚੇ ਅਸੀਂ ਰੈਸਕਿਊ ਕਰ ਚੁੱਕੇ ਹਾਂ। ਅੱਜ ਹੀ ਸਾਨੂੰ ਡੀਸੀ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਹੋਈ ਕਿ ਕੁਝ ਬੱਚੇ ਅਜੇ ਮਿਲੇ ਆ ਮੰਡੀ, ਦਾਣਾ ਮੰਡੀ ਮਲੋਟ ਦੇ ਵਿੱਚ, ਜਿਹੜੇ ਕਿ ਚੋਰੀ ਕਰ ਰਹੇ ਸਨ। ਪਰ ਜਦੋਂ ਚੈਕਿੰਗ ਕੀਤੀ ਗਈ, ਚੈਕਿੰਗ ਦੌਰਾਨ ਸਾਨੂੰ ਕੋਈ ਵੀ ਅਜਿਹਾ ਬੱਚਾ ਨਹੀਂ ਪਾਇਆ ਗਿਆ। ਸਾਰੇ ਬੱਚੇ ਆਪਣੀ ਝੋਪੜੀਆਂ ਵਿੱਚ ਹੀ ਸਨ। ਸਾਡੇ ਕੋਲੋਂ ਲਗਾਤਾਰ ਹੁਣ ਤਿਉਹਾਰਾਂ ਦੇ ਮਾਹੌਲ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾਏਗੀ ਮਲੋਟ ਵਿਖੇ, ਮੁਕਤਸਰ ਸਾਹਿਬ, ਗਿੱਦੜਬਾਹਾ ਔਰ ਲੰਬੀ ਬਲਾਕ ਵਿੱਚ।
ਮੈਮ, ਲਗਾਤਾਰ ਜਿਹੜੇ ਅਹ, ਮਜ਼ਦੂਰ, ਪ੍ਰਵਾਸੀ ਮਜ਼ਦੂਰ ਨੇ ਆ ਕੇ ਕੰਮ ਕਰਨ ਲਈ ਆਉਂਦੇ ਨੇ, ਆਪਣੇ ਬੱਚੇ ਕਈ ਵਾਰ ਮੰਡੀਆਂ 'ਚ ਨਾਲ, ਉਹਨਾਂ ਨੂੰ ਕੋਈ ਹਦਾਇਤਾਂ ਜਾਰੀ ਕੀਤੀਆਂ?
ਸਰ, ਉਹਨਾਂ ਜਿਹੜੇ ਬੱਚੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹਨਾਂ ਦਾ ਹਮੇਸ਼ਾ ਸਾਡੇ ਨਾਲ ਟਾਈ ਅਪ ਰਹਿੰਦਾ, ਕਿਉਂਕਿ ਇਹਨਾਂ ਨੂੰ ਅਸੀਂ ਲਗਾਤਾਰ ਮਿਲਦੇ ਰਹਿੰਦੇ ਹਾਂ। ਮਿਲਣ ਦੇ ਦੌਰਾਨ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ। ਇਹਨਾਂ ਨੂੰ ਵਾਰ-ਵਾਰ ਅਸੀਂ ਸਕੂਲਾਂ 'ਚ ਐਨਰੋਲ ਕਰਵਾਉਂਦੇ ਹਾਂ ਔਰ ਕੁਝ ਬੱਚੇ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਸਪਾਂਸਰਸ਼ਿਪ ਸਕੀਮ ਤਹਿਤ ਅਸੀਂ ਕਵਰ ਵੀ ਕੀਤਾ ਹੈ।
ਜੀ, ਕੀ ਅਪੀਲ ਕੀ ਕਰੋਗੇ ਮੈਮ, ਜੇ ਕੋਈ ਆਸੇ-ਪਾਸੇ ਦੇ ਲੋਕਾਂ ਨੂੰ ਕੋਈ ਭੀਖ ਮੰਗਦੇ ਛੋਟੇ ਬੱਚੇ ਮਿਲਦੇ ਆ, ਕਿਸ ਨੰਬਰ ਤੇ ਜਾਂ ਫਿਰ ਕੀ ਅਪੀਲ ਕੀ ਕਰੋਗੇ?
ਸਰ, ਅਗਰ ਬੱਚੇ ਆਪਾਂ ਨੂੰ ਭੀਖ ਮੰਗਦੇ ਮਿਲਦੇ ਹੈ, ਵੈਸੇ ਤਾਂ ਬਹੁਤ ਘੱਟ ਹੁਣ ਹੋ ਰਹੇ ਆ ਬੱਚੇ ਇਸ ਤਰ੍ਹਾਂ ਦੇ, ਬੱਚੇ ਸਕੂਲ ਜਾ ਰਹੇ ਆ, ਆਪਦੇ ਪੇਰੈਂਟਸ ਨਾਲ ਰਹਿ ਰਹੇ ਆ। ਅਗਰ ਫਿਰ ਵੀ ਕੋਈ ਬੱਚਾ ਮਿਲਦਾ ਹੈ ਗਲੀ ਗੁਆਂਢ ਵਿੱਚ ਜਾਂ ਆਸੇ ਪਾਸੇ ਤੁਹਾਨੂੰ ਬਾਜ਼ਾਰ ਆਏ, ਤਾਂ ਚਾਈਲਡ ਲਾਈਨ ਨੰਬਰ ਹੈ ਇੱਕ ਜ਼ੀਰੋ ਨੌਂ ਅੱਠ, ਉੱਥੇ ਤੁਸੀਂ ਕੰਪਲੇਂਟ ਸਾਨੂੰ ਕਰ ਸਕਦੇ ਹੋ ਤੇ ਮੌਕੇ ਦੀ ਟੀਮ ਉੱਥੇ ਬੱਚੇ ਨੂੰ ਰੈਸਕਿਊ ਕਰ ਲਏਗੀ।
Okay ma'am.